AWAZ-E-KHALAK channel ਦੇਖਣ ਵਾਲੇ ਦੁਨੀਆ ਭਰ ਦੇ ਸਮੂਹ ਸੱਚ ਦੇ ਪਾਂਧੀਆਂ ਦਾ ਪੁਰਜੋਰ ਸਵਾਗਤ। ਅੱਜ ਭਾਰਤ ਦੇ ਵਿੱਚ ਟੈਲੀਵਿਜ਼ਨਾਂ 'ਤੇ ਇੱਕ ਬਹੁਤ ਵੱਡੀ ਚਰਚਾ ਚੱਲ ਰਹੀ ਹੈ, ਜਿਸ ਵਿੱਚ ਉੱਤਰਾਖੰਡ ਦੇ ਇੱਕ ਕਾਂਗਰਸ ਦੇ ਸਾਬਕਾ ਮੰਤਰੀ ਹਰਕ ਸਿੰਘ ਰਾਵਤ ਨੇ ਨਰਸਿੰਗ ਐਸੋਸੀਏਸ਼ਨ ਦੇ ਇੱਕ ਧਰਨੇ ਦੇ ਵਿੱਚ ਬੋਲਦਿਆਂ ਹੋਇਆ ਇੱਕ ਸਰਦਾਰ ਨੂੰ ਮੁਖਾਤਬ ਹੁੰਦੇ ਕਿਹਾ ਵੀ ਸਰਦਾਰ ਜੀ, ਜ਼ੋਰ ਦਾ ਨਾਅਰਾ ਮਾਰੋ, ਅਤੇ ਇਹ ਕਿਹਾ ਵੀ ਬਾਰਾਂ ਵੱਜ ਗਏ ਆ। ਤਾਂ ਇਸ 'ਤੇ ਉਸ ਸਰਦਾਰ ਜੀ ਨੇ ਇਤਰਾਜ਼ ਵੀ ਕੀਤਾ ਜਿਹੜਾ ਧਰਨੇ ਦੇ ਵਿੱਚ ਸ਼ਾਮਲ ਸੀਗਾ, ਭਾਵੇਂ ਉਹਨੇ ਉਹ ਸੌਰੀ ਫੀਲ ਕੀਤੀ ਉਸੇ ਸਮੇਂ, ਪਰ ਗੱਲ ਇਹ ਆ, ਇਹ ਜਿਹੜੀ ਅੰਦਰੂਨੀ ਮਾਨਸਿਕਤਾ ਉਹਨੂੰ ਦਰਸਾਉਂਦਾ। ਉਹ ਇਹ ਲੋਕ ਭੁੱਲ ਜਾਂਦੇ ਆ ਵੀ ਜਿਹੜੀ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹੋ, ਇਹ ਉਸ ਕੌਮ ਦੀ ਦੇਣ ਆ ਜਿਨ੍ਹਾਂ ਨੂੰ ਤੁਸੀਂ ਮਖੌਲ ਕਰਦੇ ਹੋ। ਅਠਾਰ੍ਹਵੀਂ ਸਦੀ ਦਾ ਇਤਿਹਾਸ ਜਿਹੜਾ ਕਿ ਭਾਰਤ ਦੇ ਲਈ ਬਹੁਤ ਹੀ ਨਿਰਾਸ਼ਾ ਭਰਿਆ ਸੀਗਾ ਅਤੇ ਗੁਲਾਮੀ ਦਾ ਅਹਿਸਾਸ ਕਰਾਉਣ ਵਾਲਾ ਸੀਗਾ, ਜਦੋਂ ਦਰਰਾ ਖੈਬਰ ਤੋਂ ਲੰਘ ਕੇ ਧਾੜਵੀ ਅਫਗਾਨਿਸਤਾਨ ਵਾਲੇ ਪਾਸੇ ਤੋਂ, ਈਰਾਨ ਵਾਲੇ ਪਾਸੇ ਤੋਂ, ਖੁਰਾਸਾਨ ਵਾਲੇ ਪਾਸੇ ਤੋਂ ਹੁੰਦੇ ਹੋਏ ਇੱਥੇ ਭਾਰਤ 'ਤੇ ਹਮਲਾਵਰ ਹੁੰਦੇ ਸੀਗੇ ਅਤੇ ਦਿੱਲੀ ਤੱਕ, ਦਿੱਲੀ ਤੋਂ ਅੱਗੇ ਵੀ ਜਾਂਦੇ ਸੀਗੇ ਅਤੇ ਆਉਂਦੇ ਵੇ ਲੁੱਟਦੇ ਮਾਲ ਦੇ ਨਾਲ ਉੱਥੋਂ ਦੀਆਂ ਧੀਆਂ ਭੈਣਾਂ ਨੂੰ ਵੀ ਚੁੱਕ ਕੇ ਲੰਘਦੇ ਸੀਗੇ ਬੇਰੋਕ ਟੋਕ, ਅਤੇ ਇੰਨੇ ਵੱਡੇ ਰਸਤਿਆਂ 'ਚ ਜਿਨ੍ਹਾਂ 'ਚ ਕਿ ਇਹ ਉੱਤਰਾਖੰਡ ਦਾ ਏਰੀਆ ਵੀ ਹੁੰਦਾ ਸੀਗਾ, ਸਾਰੇ ਏਰੀਏ ਹੁੰਦੇ ਸੀਗੇ, ਪਰ ਕਦੇ ਕਿਸੇ ਨੇ ਉਹਨਾਂ ਦਾ ਰਾਹ ਰੋਕਣ ਦੀ ਜੁਰਤ ਨਹੀਂ ਕੀਤੀ। ਇਹ ਰਾਹ ਰੋਕਿਆ ਨਾਦਰ ਸ਼ਾਹ ਹੋਣਾਂ ਦਾ, ਅਹਿਮਦ ਸ਼ਾਹ ਅਬਦਾਲੀ ਹੋਣਾਂ ਦਾ, ਤੈਮੂਰ ਲੰਗ ਹੋਣਾਂ ਦਾ, ਖਾਲਸਾ ਪੰਥ ਨੇ। ਜਦੋਂ ਇੱਥੋਂ ਪੰਜਾਬ ਦੇ ਵਿੱਚੋਂ ਇਹ ਧਾੜਵੀ ਲੰਘਦੇ ਸੀਗੇ ਤਾਂ ਖਾਲਸਾ ਪੰਥ, ਜਿਹਨੂੰ ਗੁਰੂ ਸਾਹਿਬ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਪੰਥ ਦੀ ਸਾਜਨਾ ਮੌਕੇ ਜਿਹੜੇ ਸਿਧਾਂਤ ਦਿੱਤੇ ਵੀ ਜਾਬਰ ਤੇ ਜ਼ੁਲਮ ਦਾ ਮੁਕਾਬਲਾ ਕਰਨਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀਆਂ ਰਾਖੀਆਂ ਕਰਨਾ, ਉਸੇ 'ਤੇ ਅਮਲ ਕਰਦੇ ਹੋਏ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਤੋਂ ਸੇਧ ਲੈਂਦੇ ਹੋਏ ਅਠਾਰ੍ਹਵੀਂ ਸਦੀ 'ਚ ਜਦੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਸੀਗਾ, ਤਾਂ ਉਸ ਸਮੇਂ ਜੰਗਲਾਂ ਦੇ ਵਿੱਚ ਰਹਿੰਦੇ ਸੀਗੇ ਅਣਖੀ ਤੇ ਜ਼ਕਰੀਆ ਖਾਨ ਵਰਗੇ ਜ਼ੁਲਮ ਕਰਾਉਂਦੇ ਸੀਗੇ ਦੀਵਾਨ ਲਖਪਤ ਰਾਏ ਵਰਗਿਆਂ ਤੋਂ, ਜਸਪਤ ਰਾਏ ਵਰਗਿਆਂ ਤੋਂ। ਅਜਿਹੇ ਲੋਕ ਉਸ ਸਮੇਂ ਵੀ ਆਪਣੀ ਬਰਾਦਰੀ ਦੇ ਕਦੇ ਵੀ ਵਫਾਦਾਰ ਨਹੀਂ ਸੀਗੇ, ਪਰ ਉਸ ਸਮੇਂ ਖਾਲਸਾ ਪੰਥ ਨੇ ਦੇ ਯੋਧਿਆਂ ਨੇ ਗੁਰੀਲਾ ਜੰਗ ਦੇ ਵਿੱਚ ਜਿਹੜੇ ਮਹਾਰਤ ਹਾਸਲ ਸੀਗੀ, ਉਹ ਰਾਤ ਦੇ ਬਾਰਾਂ ਵਜੇ ਜਦੋਂ ਇੱਥੇ ਧਾੜਵੀ ਨਸ਼ੇ ਕਰਕੇ ਰਾਸ ਲੀਲਾ ਦੇ ਵਿੱਚ ਮਸਤ ਹੋਏ ਹੁੰਦੇ ਸਨ ਤਾਂ ਉਸ ਵਕਤ ਹਮਲਾ ਕਰਦੇ ਸੀਗੇ ਤੇ ਹਮਲਾ ਕਰਕੇ ਉਹਨਾਂ ਧੀਆਂ ਭੈਣਾਂ ਨੂੰ ਛੁਡਾ ਕੇ ਵਾਪਸ ਲੈ ਕੇ ਆਉਂਦੇ ਸੀਗੇ ਸੁਰੱਖਿਅਤ। ਹਾਲਾਂਕਿ ਇਸ ਕੰਮ ਦੇ ਵਿੱਚ ਉਹਨਾਂ ਦੀਆਂ ਵੀ ਸ਼ਹਾਦਤਾਂ ਹੁੰਦੀਆਂ ਸੀਗੀਆਂ, ਪਰ ਉਹਨਾਂ ਨੇ ਆਪਣੀ ਜਾਨ ਦੀ ਕਦੇ ਪਰਵਾਹ ਨਹੀਂ ਕੀਤੀ। ਇੱਥੋਂ ਤੱਕ ਕਿ ਗਜਨੀ ਦੇ ਉਹ ਬਾਜ਼ਾਰ, ਜਿੱਥੇ ਕਿ ਉਹ ਥਾਵਾਂ ਅੱਜ ਵੀ ਮੌਜੂਦ ਆ, ਜਿੱਥੇ ਮਹਿਮੂਦ ਗਜਨਵੀ ਵਰਗੇ ਇੱਕ ਇੱਕ ਟਕੇ, ਦੋ ਦੋ ਟਕੇ ਨੂੰ ਇਸ ਭਾਰਤ ਦੇ ਵਿੱਚ ਲਿਆਂਦੀਆਂ ਹੋਈਆਂ ਧੀਆਂ ਭੈਣਾਂ ਦੀ ਬੋਲੀ ਲਵਾਉਂਦੇ ਸੀ ਤੇ ਉੱਥੋਂ ਤੱਕ ਵੀ ਸਿੰਘ ਹਮਲਾਵਰ ਹੋ ਕੇ ਲਿਆਂਦੇ ਰਹੇ ਆ। ਇਹ ਇਤਿਹਾਸ ਸੀਗਾ ਸਿੰਘਾਂ ਦਾ। ਤੇ ਇਸ ਦੇਸ਼ ਦੀ ਆਜ਼ਾਦੀ ਪਿੱਛੇ ਭਾਵੇਂ ਆਪਣਾ ਪੰਜਾਬ, ਦੇਸ਼ ਪੰਜਾਬ ਅੰਗਰੇਜ਼ਾਂ ਦੇ ਅਧੀਨ ਚਲੇ ਜਾਣ ਪਿੱਛੋਂ ਵੀ ਉਹਨਾਂ ਨੇ ਕਦੇ ਵੀ ਆਪਣੇ ਬਾਰੇ ਨਹੀਂ, ਸਰਬੱਤ ਦੇ ਭਲੇ ਬਾਰੇ ਸੋਚਿਆ। ਹਾਲਾਂਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦਸ ਸਾਲ ਬਾਅਦ ਅਠਾਰਾਂ ਸੌ ਉਣੰਜਾ ਨੂੰ ਜਿਹੜਾ ਅੰਗਰੇਜ਼ਾਂ ਨੇ ਹਮਲਾ ਕੀਤਾ ਦੇਸ਼ ਪੰਜਾਬ 'ਤੇ, ਉਸ 'ਚ ਸਾਰੇ ਦੱਖਣ ਪੂਰਬੀਏ ਸਾਰੇ ਸ਼ਾਮਲ ਸੀਗੇ। ਇਹ ਸ਼ਾਹ ਮੁਹੰਮਦ ਆਪਣੀ ਵਾਰ 'ਚ ਵੀ ਲਿਖਦਾ, ਸ਼ਾਹ ਮੁਹੰਮਦ ਆਪਣੀ ਵਾਰ ਦੇ ਵਿੱਚ ਵੀ ਲਿਖਦਾ ਕਿਵੇਂ ਸਾਰਾ ਬਾਕੀ ਭਾਰਤ ਅੰਗਰੇਜ਼ਾਂ ਦੇ ਨਾਲ ਮਿਲ ਕੇ, ਜਿਹੜਾ ਕਿ ਸੌ ਸਾਲ ਪਹਿਲਾਂ ਜਿਹੜੇ ਗੁਲਾਮ ਹੋ ਗਏ ਸੀਗੇ, ਉਹਨਾਂ ਅੰਗਰੇਜ਼ਾਂ ਦੇ ਨਾਲ ਮਿਲ ਕੇ ਇਸ ਪੰਜਾਬ ਨੂੰ ਅੰਗਰੇਜ਼ਾਂ ਦੇ ਅਧੀਨ ਕਰਨ ਦੇ ਲਈ ਪੂਰੇ ਪੱਬਾਂ ਭਾਰ ਹੋਏ ਹੋਏ ਸੀਗੇ। ਤੇ ਜਿਹੜੇ ਲੋਕ ਅਠਾਰਾਂ ਸੌ ਸਤਵੰਜਾ ਨੂੰ ਆਜ਼ਾਦੀ ਦਾ ਦਿਹਾੜਾ ਮਨਾਉਂਦੇ ਹਾਂ, ਪਹਿਲੀ ਆਜ਼ਾਦੀ ਦਾ ਸੰਗਰਾਮ ਦੱਸਦੇ ਹਾਂ, ਬਿਲਕੁਲ ਗਲਤ ਦੱਸਦੇ ਹਾਂ, ਕਿਉਂਕਿ ਉਹ ਕੁਝ ਰਾਜਿਆਂ ਦਾ, ਕੁਝ ਗੁਲਾਮ ਹੋਏ ਇਹਨਾਂ ਲੋਕਾਂ ਦਾ, ਕੁਝ ਆਪਣੀਆਂ ਸਹੂਲਤਾਂ ਲੈਣ ਦੇ ਲਈ ਇੱਕ ਉਹ ਉਸ ਸਮੇਂ ਦੀ ਅੰਗਰੇਜ਼ ਸਰਕਾਰ ਦੇ ਖਿਲਾਫ ਬਗਾਵਤ ਸੀਗੀ।
ਕਿਉਂਕਿ ਇਹਨਾਂ ਲੋਕਾਂ ਨੇ ਪੰਜਾਬ ਨੂੰ ਗੁਲਾਮ ਬਣਾਉਣ ਦੇ ਵਿੱਚ ਉਸ ਸਮੇਂ ਯੋਗਦਾਨ ਪਾਇਆ ਸੀਗਾ। ਪਰ ਉਸ ਤੋਂ ਬਾਅਦ ਅਠਾਰਾਂ ਸੌ ਸਤਵੰਜਾ ਦੇ ਵਿੱਚ ਤਾਂ ਹੀ ਇੱਥੋਂ ਦੇ ਸਿੱਖ ਰਾਜਿਆਂ ਨੇ ਅਤੇ ਬਾਕੀਆਂ ਨੇ ਉਹਨਾਂ ਦਾ ਸਾਥ ਦਿੱਤਾ ਸੀਗਾ ਇਹਨਾਂ ਨੂੰ ਅਕਲ ਟਿਕਾਣੇ ਲਾਉਣ ਦੇ ਲਈ। ਸੋ ਮੈਂ ਸਿਰਫ ਇਹ ਦੱਸਣਾ ਚਾਹੁੰਦਾ ਵੀ ਇਸ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਇੱਕ ਸੌ ਇੱਕੀ ਦੇ ਵਿੱਚੋਂ ਤਰਾਨਵੇਂ ਸਿੱਖ ਸਿਰਾਂ ਨੇ, ਤਰਾਨਵੇਂ ਸਿੱਖ ਸਰਦਾਰਾਂ ਨੇ ਦਿੱਤੇ ਆ, ਤਰਾਨਵੇਂ ਸਿਰ। ਇੱਕ ਸੌ ਇੱਕੀ ਦੇ ਵਿੱਚੋਂ ਤਰਾਨਵੇਂ ਸਿਰ ਸਰਦਾਰਾਂ ਦੇ ਲੱਗੇ ਨੇ ਅਤੇ ਛੱਬੀ ਸੌ ਸੰਤਾਲੀ ਦੇ ਵਿੱਚੋਂ ਕਾਲੇ ਪਾਣੀ ਦੇ ਵਿੱਚੋਂ ਇੱਕੀ ਸੌ ਸੰਤਾਲੀ ਕਾਲੇ ਪਾਣੀ ਦੇ ਵਿੱਚ ਜਾਣ ਵਾਲੇ ਪਚਾਨਵੇਂ ਪਰਸੈਂਟ ਪੰਜਾਬ ਦੇ ਸਿੱਖ ਘਰਾਣਿਆਂ 'ਚੋਂ ਸੀਗੇ, ਚਾਰ ਸੌ ਬੰਗਾਲ 'ਚੋਂ ਸੀਗੇ। ਤੁਸੀਂ ਹਿਸਾਬ ਲਾ ਲਓ, ਪੱਚੀ ਸੌ ਛਿਆਲੀ ਤਾਂ ਇਹੀ ਹੋ ਗਏ, ਛਿਆਲੀ ਸੰਤਾਲੀ, ਸਿਰਫ ਚਾਰ ਸੌ ਬੰਦਾ ਅਦਰ ਸਟੇਟ 'ਚੋਂ ਸੀਗਾ। ਅਤੇ ਗੱਲਾਂ ਮਾਰਦੇ ਹਾਂ ਅੱਜ ਸਰਦਾਰਾਂ ਨੂੰ ਖਿਝਾਉਣ ਦੀਆਂ ਕੋਸ਼ਿਸ਼ ਕਰਦੇ ਹਾਂ। ਅੱਜ ਉਸੇ ਤਰ੍ਹਾਂ ਰਾਸ਼ਟਰੀ ਸਿੱਖ ਸੰਗਤ ਬੋਰਡ ਦੇ ਜਿਹੜਾ ਮੁਖੀ ਆ ਆਰ ਪੀ ਸਿੰਘ, ਉਹਨੇ ਵੀ ਬਿਆਨ ਦਿੱਤਾ ਵੀ ਇਹ ਬਹੁਤ ਗਲਤ ਹੋਇਆ, ਮੈਂ ਪਟੀਸ਼ਨ ਪਾਊਂਗਾ। ਚੰਗੀ ਗੱਲ ਆ, ਪਰ ਆਰ ਐਸ ਐਸ ਨੇ ਵੀ ਦੇ ਨਾਨਾ ਦੇਸ਼ਮੁਖ ਨੇ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਰਾਜੀਵ ਗਾਂਧੀ ਦੀ ਅਗਵਾਈ ਦੇ ਵਿੱਚ ਸਿੱਖ ਨਸਲਕੁਸ਼ੀ ਹੋਈ ਸਮੁੱਚੇ ਦੇਸ਼ ਭਰ ਦੇ ਵਿੱਚ, ਤਾਂ ਉਹਨੇ ਇਸ ਨਸਲਕੁਸ਼ੀ ਦੀ ਵਧਾਈ ਦਿੱਤੀ ਸੀਗੀ, ਰਾਜੀਵ ਗਾਂਧੀ ਨੂੰ ਵਧੀਆ ਕੀਤਾ। ਅਤੇ ਉਣੰਜਾ ਆਰ ਐਸ ਐਸ ਦੇ ਵਰਕਰ ਅਤੇ ਬੀ ਜੇ ਪੀ ਦੇ ਆਰ ਐਸ ਐਸ ਦੇ, ਉਹਨਾਂ 'ਤੇ ਵੀ ਅਠਾਰਾਂ ਤੋਂ ਵੱਧ ਐਫ ਆਈ ਆਰ ਦਰਜ ਸੀਗੀਆਂ, ਜਿਹੜੀਆਂ ਕਿ ਬਾਅਦ ਦੇ ਵਿੱਚ ਇੱਧਰ ਉੱਧਰ ਕਰ ਦਿੱਤੀਆਂ ਗਈਆਂ ਜਦੋਂ ਸਰਕਾਰਾਂ ਇਹਨਾਂ ਦੀਆਂ ਆਈਆਂ। ਤਾਂ ਇਹਨਾਂ ਉੱਤਰਾਖੰਡ ਵਾਲਿਆਂ ਨੂੰ ਅਤੇ ਇਹਨਾਂ ਪਹਾੜਾਂ 'ਚ ਰਹਿਣ ਵਾਲਿਆਂ ਨੂੰ ਇੱਕ ਅਹਿਸਾਸ ਹੋਰ ਹੋਣਾ ਬਹੁਤ ਜ਼ਰੂਰੀ ਆ ਵੀ ਜਦੋਂ ਗਵਾਲੀਅਰ ਦੀ ਜੇਲ੍ਹ ਦੇ ਵਿੱਚ ਇਹ ਪਹਾੜੀਏ ਉੱਥੇ ਜਹਾਂਗੀਰ ਦੀ ਕੈਦ ਸਨ, ਤਾਂ ਉਹਨਾਂ ਨੂੰ ਛੁਡਾਉਣ ਵਾਲੇ ਕੌਣ ਸੀਗੇ? ਉਹਨਾਂ ਨੂੰ ਛੁਡਾਉਣ ਵਾਲੇ ਗੁਰੂ ਹਰਗੋਬਿੰਦ ਪਾਤਸ਼ਾਹ ਸੀਗੇ, ਜਿਨ੍ਹਾਂ ਨੇ ਬਵੰਜਾ ਇਹਨਾਂ ਕੈਦੀਆਂ ਨੂੰ ਛੁਡਾਇਆ ਸੀਗਾ, ਜਿਨ੍ਹਾਂ ਦੇ ਧੀਆਂ ਪੁੱਤਾਂ ਨੇ ਬਾਰਾਂ ਹਮਲੇ ਗੁਰੂ ਗੋਬਿੰਦ ਸਿੰਘ ਜੀ ਹੁਣਾਂ 'ਤੇ ਸਿੱਧੇ ਕੀਤੇ ਅਤੇ ਦੋ ਹਮਲੇ ਮੁਗਲਾਂ ਦੇ ਨਾਲ ਕੀਤੇ। ਸੋ ਅੱਜ ਵੀ ਇਹ ਲੋਕ ਜਿਨ੍ਹਾਂ ਨੇ ਸਿੱਖ ਨਸਲਕੁਸ਼ੀ 'ਚ ਵੀ ਹਿੱਸਾ ਲਿਆ, ਅੱਜ ਵੀ ਉਹੀ ਨਫ਼ਰਤ ਪਾਲੀ ਫਿਰਦੇ ਆ ਅਤੇ ਕਹਿੰਦੇ ਆ ਕੁਰਬਾਨੀਆਂ ਦੇ ਟਾਈਮ ਸਿੱਖ ਰੈਜੀਮੈਂਟ ਦੀਆਂ ਗੱਲਾਂ ਕਰਦੇ ਹਾਂ, ਸਿੱਖਾਂ ਦੀਆਂ ਬਹਾਦਰੀਆਂ ਦੀਆਂ ਗੱਲਾਂ ਕਰਦੇ ਹਾਂ, ਹਰੀ ਸਿੰਘ ਨਲੂਏ ਦੀਆਂ ਗੱਲਾਂ ਕਰਦੇ ਹਾਂ, ਤੇ ਹੋਰ ਵੱਡੇ ਵੱਡੇ ਯੋਧਿਆਂ ਦੀ ਗੱਲਾਂ ਕਰਦੇ ਹਾਂ, ਪਰ ਜਦੋਂ ਕੁਝ ਦੇਣ ਦਾ, ਹੱਕ ਦੇਣ ਦਾ ਸਮਾਂ ਆਉਂਦਾ ਤਾਂ ਉਸ ਸਮੇਂ ਫਿਰ ਮੁਨਕਰ ਹੋ ਜਾਂਦੇ ਹਾਂ। ਪਰ ਇਹਦੇ ਜ਼ਿੰਮੇਵਾਰ ਇਹ ਲੋਕ ਨਹੀਂ, ਇਹਦੇ ਜ਼ਿੰਮੇਵਾਰ ਸਿੱਖ ਲੀਡਰਸ਼ਿਪ ਆ, ਜਿਹੜੀ ਅੱਜ ਵੀ ਆਪਣੇ 'ਤੇ ਜ਼ੁਲਮ ਕਰਨ ਵਾਲਿਆਂ ਦੇ ਤਲਵੇ ਚੱਟਦੀ ਫਿਰਦੀ ਆ। ਸੋ ਆਸ ਕਰਦੇ ਹਾਂ ਉਹਨਾਂ ਨੂੰ ਵੀ ਅਕਲ ਆਉਣੀ ਚਾਹੀਦੀ ਆ, ਉਹਨਾਂ ਨੂੰ ਵੀ ਸਬਕ ਸਿੱਖਣਾ। ਇਸ ਤੋਂ ਪਹਿਲਾਂ ਵੀ ਸਤਵੰਤ ਸਿੰਘ ਬੇਅੰਤ ਸਿੰਘ ਕਰਕੇ ਸੰਤੇ ਬੰਤੇ ਦੇ ਚੁਟਕਲੇ ਵੀ ਬਣਾਏ ਗਏ ਸੀਗੇ, ਪਰ ਸਿੱਖ ਸਿੱਖਾਂ ਦੇ ਬੱਚੇ ਆਪ ਹੀ ਉਹਨਾਂ ਨੂੰ ਗੁਣਗਾਨ ਗਾਉਂਦੇ, ਉਹ ਸਮਝ ਨਹੀਂ ਸਕੇ ਵੀ ਚੱਕਰ ਕੀ ਆ। ਸੋ ਇਹ ਆਸ ਕਰਦਾ ਵੀ ਇਸ ਨਫ਼ਰਤ ਭਰੀ ਜਿਹੜੀ ਉਹਦੀ ਵਰਡਿੰਗ ਆ, ਜਿਹੜੀ ਕਿ ਕੁਰਬਾਨੀਆਂ ਦਾ ਇੱਕ ਇਤਿਹਾਸ ਆ, ਉਹ ਵੀ ਗੈਰਾਂ ਦੀਆਂ ਧੀਆਂ ਭੈਣਾਂ ਨੂੰ ਵੀ ਆਪਣਾ ਸਮਝਣ ਦਾ ਇੱਕ ਇਤਿਹਾਸ ਆ, ਅਤੇ ਉਹਨਾਂ ਧੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਛੁਡਾਇਆ ਸੀਗਾ, ਉਹਨਾਂ ਦੇ ਵਾਰਸਾਂ ਨੇ ਉਹਨਾਂ ਨੂੰ ਵੀ ਲੈਣ ਤੋਂ ਇਨਕਾਰ ਕਰਤਾ ਸੀਗਾ, ਇਹ ਭਿੱਟ ਗਈਆਂ ਤੁਰਕਾਂ ਦੇ ਕੋਲੋਂ, ਅਤੇ ਉਹਨਾਂ ਨੇ ਅੰਮ੍ਰਿਤ ਛਕ ਕੇ ਦੁਬਾਰਾ ਕੁਝ ਸਿੱਖ ਸਰਦਾਰਾਂ ਨਾਲ ਵਿਆਹ ਕਰਾਏ ਅਤੇ ਇੱਥੇ ਹੀ ਨਾਲ ਰਹਿ ਕੇ ਉਹਨਾਂ ਨੇ ਵੀ ਉਸ ਜੰਗ ਦੇ ਵਿੱਚ ਹਿੱਸਾ ਲਿਆ ਸੀਗਾ ਅਤੇ ਉਹਨਾਂ ਨੂੰ ਵੀ ਸਿੱਖੀ ਦਾ ਅਸਲੀ ਅਹਿਸਾਸ ਹੋ ਗਿਆ ਸੀਗਾ। ਇਹ ਸੀਗਾ ਇਤਿਹਾਸ ਬਾਰਾਂ ਵੱਜਣ ਦਾ, ਅਤੇ ਇਹ ਹਰਕ ਸਿੰਘ ਰਾਵਤ ਤੱਕ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਆ, ਅਤੇ ਇਹਨਾਂ ਬਹਾਦਰ ਉਸ ਬਹਾਦਰੀ ਦੇ ਉਸ ਅਹਿਸਾਸ ਦਾ ਜਿਹਦਾ ਬਾਰਾਂ ਵਜੇ ਕੋਡ ਵਰਡ ਸੀਗਾ ਅਤੇ ਉਹਨੂੰ ਰਾਤ ਦੇ ਬਾਰਾਂ ਵਜੇ ਹਮਲੇ ਹੁੰਦੇ ਸੀਗੇ, ਇਹ ਯਾਦ ਕਰਾਉਣ ਲਈ ਇਹ ਪਹੁੰਚਾਉਣੀ ਬਹੁਤ ਜ਼ਰੂਰੀ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ।